ਪਿਆਰੇ ਵੀਰੋ, ਅੱਜ ਇੱਕ ਬਹੁਤ ਹੀ ਜਿਹੜਾ ਵਿਸ਼ਾ ਜਿਹੜਾ ਮੈਨੂੰ ਲੱਗਾ ਕਿ ਇਹਦੇ ਉੱਤੇ ਗੱਲਬਾਤ ਕਰਨੀ ਚਾਹੀਦੀ ਹੈ, ਉਹ ਤੁਹਾਡੇ ਨਾਲ ਮੈਂ ਰੂਬਰੂ ਕਰ ਰਿਹਾ। ਬੇਸਿਕਲੀ ਜਿਹੜੇ ਪਾਠੀ ਸਿੰਘ ਨੇ ਸਾਡੇ, ਉਹਨਾਂ ਨੂੰ ਬਣਦਾ ਹੋਇਆ ਜਿਹੜਾ ਆ ਉਹਨਾਂ ਦਾ ਹੱਕ, ਜਿਹਨੂੰ ਕਹਿ ਸਕਦਾ ਕਿ ਮੈਂ, ਉਹਨਾਂ ਦੀ ਭੇਟਾ ਪ੍ਰੋਪਰ ਨਹੀਂ ਮਿਲਦੀ ਜਾਂ ਉਹਨਾਂ ਤੋਂ ਕੰਮ ਜਿਹੜੇ ਆ ਉਹ ਲੋੜ ਤੋਂ ਵੱਧ ਲਏ ਜਾਂਦੇ ਆ। ਇਹ ਵੀ ਨਹੀਂ ਮੈਂ ਕਹੂੰਗਾ ਕਿ ਸਾਰੇ ਇਹ ਗੁਰੂ ਘਰ ਦੇ ਜਿਹੜੇ ਨੁਮਾਇੰਦੇ ਹੁੰਦੇ ਆ ਉਹ ਸਾਰੇ ਇਸ ਤਰ੍ਹਾਂ ਦੇ ਨੇ, ਕਿਉਂਕਿ ਬਹੁਤੇ ਬਹੁਤ ਅੱਛੇ ਵੀ ਹੈਗੇ ਨੇ, ਕਿਉਂਕਿ ਕੁਝ ਦਿਨਾਂ 'ਚ ਆਪਾਂ ਪਿੱਛੇ ਵੇਖਿਆ ਵੀ ਹੈ ਕਿ ਉਹ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਨੇ ਉਹ ਗ੍ਰੰਥੀਆਂ ਦਾ ਸਤਿਕਾਰ ਵੀ ਕਰਦੇ ਆ। ਪਰ ਜ਼ਿਆਦਾਤਰ ਤਾਂ ਦੇਖਣ 'ਚ ਇਹੀ ਮਿਲ ਰਿਹਾ ਕਿ ਗ੍ਰੰਥੀ ਸਿੰਘਾਂ ਦਾ ਉਨਾ ਸਤਿਕਾਰ ਨਹੀਂ ਹੋ ਰਿਹਾ, ਜਿਸ ਕਰਕੇ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਗ੍ਰੰਥੀ ਸਿੰਘ ਬਣਨ ਤੋਂ ਜਿਹੜਾ ਮੂੰਹ ਕਿਉਂ ਮੋੜ ਰਹੀ ਹੈ, ਉਹਦਾ ਕਾਰਨ ਇਹੀ ਹੈ ਕਿ ਬਣਦਾ ਹੋਇਆ ਸਤਿਕਾਰ ਪ੍ਰਾਪਤ ਨਹੀਂ ਹੋ ਰਿਹਾ, ਭੇਟਾ ਉਨੀ ਨਹੀਂ ਹੈਗੀ। ਕਿਉਂਕਿ ਦੇਖੋ, ਜਿੱਥੇ ਰਾਤ ਨੂੰ ਜਾਗ ਜਾਗ ਕੇ ਡਿਊਟੀਆਂ ਅਖੰਡ ਪਾਠੀ ਲਾਉਂਦੇ ਨਾ, ਉਹ ਬੜੀ ਮੁਸ਼ੱਕਤ ਦਾ ਕੰਮ ਹੈ। ਕਹਿਣ ਨੂੰ ਹੁੰਦਾ, ਕਈ ਲੋਕ ਕਹਿ ਦਿੰਦੇ ਆ ਭਾਈ ਕਿੱਥੇ ਗਿਆ, ਭਾਈ ਨੂੰ ਇੱਧਰ ਬੁਲਾਓ। ਲੋਕਾਂ ਦੀ ਕਈਆਂ ਦੀ ਸ਼ਬਦਾਵਲੀ ਵੀ ਇੰਨੇ ਇਸ ਤਰ੍ਹਾਂ ਦੀ ਹੈਗੀ ਏ ਕਿ ਉਹ ਗ੍ਰੰਥੀ ਸਿੰਘ ਜੋ ਸਤਿਕਾਰਤ ਸ਼ਬਦ ਆ ਤੇ ਉਹਨੂੰ ਇਸ ਤਰ੍ਹਾਂ ਤਰੀਕੇ ਨਾਲ ਵੀ ਬੁਲਾਉਂਦੇ ਆ। ਪਿੱਛੇ ਕਈ ਵੀਡੀਓਜ਼ ਵੀ ਵਾਇਰਲ ਹੁੰਦੀਆਂ ਰਹੀਆਂ ਨੇ, ਜਿਹਦੇ ਵਿੱਚ ਕਿ ਆਪਾਂ ਦੇਖਦੇ ਹਾਂ ਕਿ ਗ੍ਰੰਥੀ ਸਿੰਘਾਂ ਦੇ ਜਿਹੜੇ ਅਖੰਡ ਪਾਠ ਪ੍ਰਾਰੰਭ ਹੋਏ ਹੋਏ ਤੇ ਉੱਥੇ ਗ੍ਰੰਥੀ ਸਿੰਘਾਂ ਵਾਸਤੇ ਜਿਹੜੇ ਵਿਛਾਉਣੇ, ਜਿੱਥੇ ਉਹ ਸੌਣਾ ਹੈ, ਉਹਨਾਂ ਨੇ ਆਰਾਮ ਕਰਨਾ ਆ, ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਉਹ ਹਾਲਾਤ ਸੀ ਉਹ ਵੀ ਆਪਾਂ ਦੇਖੇ। ਪਿਛਲੇ ਦਿਨ ਇੱਕ ਵੀਡੀਓ ਮੈਂ ਵੇਖ ਰਿਹਾ ਸੀ। ਮਤਲਬ ਕਹਿਣ ਤੋਂ ਭਾਵ ਆ ਕਿ ਇਹ ਬਹੁਤ ਵੱਡੀ ਉਪਾਧੀ ਹੈ, ਪਦਵੀ ਹੈ ਤੇ ਸਾਨੂੰ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜਿੱਥੇ ਅਸੀਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਉੱਪਰ ਇੰਨਾ ਇੰਨਾ ਪੈਸਾ ਖਰਚ ਕਰ ਦਿੰਦੇ ਹਾਂ, ਉੱਥੇ ਅਸੀਂ ਆਪਣੇ ਗੁਰੂ ਘਰ ਦੇ ਗ੍ਰੰਥੀਆਂ ਵਾਸਤੇ ਨਹੀਂ ਇੰਨਾ ਕੁਛ ਕਰ ਸਕਦੇ ਕਿ ਅਸੀਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਉਹਨਾਂ ਦਾ ਜਿਹੜਾ ਸਹਿਯੋਗ ਕਰ ਸਕੀਏ, ਕਿਉਂਕਿ ਉਹਨਾਂ ਦੇ ਬੱਚੇ ਵੀ ਨੇ, ਉਹਨਾਂ ਦੀਆਂ ਵੀ ਆਪਣੀਆਂ ਖਾਹਿਸ਼ਾਂ ਨੇ, ਜੀਵਨ ਆ। ਉਹ ਜੀਵਨ ਜਿਹੜੇ ਉਸ ਦੇ ਪ੍ਰਬੰਧਕ ਗੁਰੂ ਘਰਾਂ ਦੇ ਹੁੰਦੇ ਨੇ ਜਾਂ ਜਿਹੜੇ ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦਾ ਸਹਿਯੋਗ ਕੀਤਾ ਜਾਵੇ। ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਮੈਂ ਕਿਤੇ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਗਿਆ ਤੇ ਜੋ ਸਮੱਗਰੀ ਮਿਲਦੀ ਹੈ ਅੱਜ ਕੱਲ੍ਹ, ਕਾਜੂ, ਬਦਾਮ ਤੇ ਮਿਸ਼ਰੀ, ਤੇ ਜੋ ਪਹਿਲੇ ਸਮੇਂ 'ਚ ਵੀ ਮਿਲਦੀ ਸੀ ਲਾਚੀਆਂ, ਤੇ ਉਹ ਗ੍ਰੰਥੀ ਸਿੰਘ ਨੇ ਉਹ ਪਰਿਵਾਰ ਨੂੰ ਆਖਿਆ ਕਿ ਉਹ ਬੀਬੀ ਜੀ, ਸਮੱਗਰੀ ਜਿਹੜੀ ਆ ਉਹ ਪਾਠੀ ਸਿੰਘਾਂ ਵਾਸਤੇ ਜਿਹੜਾ ਮੰਗਵਾ ਦਿਓ। ਤੇ ਅੱਗਿਓਂ ਬੀਬੀ ਦਾ ਬੜਾ ਕਮਾਲ ਦਾ ਜਵਾਬ ਸੀ, ਕਹਿੰਦੀ ਕਿ ਇਹ ਰਿਵਾਜ ਭਾਈ ਸਾਹਿਬ ਕਦੋਂ ਸ਼ੁਰੂ ਹੋਇਆ? ਪਹਿਲਾਂ ਮੈਂ ਕਹਿਣ ਲੱਗਾ ਉਹਨੂੰ ਵੀ ਗ੍ਰੰਥੀ ਸਿੰਘ ਕਹਿੰਦਾ ਭਾਜੀ ਤੁਸੀਂ ਰਹਿਣ ਦਿਓ, ਕਿਉਂਕਿ ਗ੍ਰੰਥੀ ਸਿੰਘਾਂ ਨੂੰ ਇਹ ਹੁੰਦਾ ਕਿ ਉਹਨਾਂ ਨੇ ਆਪਣੀ ਡਿਊਟੀ ਵੀ ਉੱਥੇ ਕਰਨੀ ਹੁੰਦੀ ਹੈ ਤੇ ਉਹ ਥੋੜ੍ਹਾ ਜਿਹਾ ਝਿਜਕ ਜਾਂਦੇ ਨੇ ਇਸ ਗੱਲ ਤੋਂ।
ਤੇ ਕਿਸੇ ਵੀ, ਮੈਂ ਸੋਚਦਾ ਗਾ ਵੀ ਕਿਸੇ ਗ੍ਰੰਥੀ ਨੇ ਉਹ ਜਿਹੜੇ ਦੋ ਚਾਰ ਗਿਰੀਆਂ ਬਦਾਮ ਦੀਆਂ ਨਾਲ ਬਹੁਤ ਬਣ ਤਾਂ ਨਹੀਂ ਜਾਣਾ ਤਖਤਵਾਰ, ਪਰ ਇੱਕ ਜਿਹੜਾ ਬਣਿਆ ਹੋਇਆ ਸ਼ਡਿਊਲ ਸਿਸਟਮ ਆ ਕਿ ਜ਼ਰੂਰ ਗ੍ਰੰਥੀ ਸਿੰਘਾਂ ਨੂੰ ਜੇ ਅਸੀਂ ਇਹ 1000 ਜਾਂ 2 ਜਾਂ 3 ਜਾਂ 4000 ਦੀਆਂ ਹੋਣਗੀਆਂ ਮੰਨ ਕੇ ਆਉਂਦੇ ਹਾਂ, ਤੇ ਅਸੀਂ ਉਹ ਨਹੀਂ ਦੇ ਸਕਦੇ। ਤੇ ਹੋਟਲਾਂ ਦੇ ਉੱਤੇ ਅਸੀਂ ਲੱਖਾਂ ਰੁਪਈਆ ਲਾ ਕੇ ਨੱਚਣ ਵਾਲੇ, ਗਾਉਣ ਵਾਲੇ ਤੇ ਸ਼ਰਾਬਾਂ ਦੇ ਕਬਾਬਾਂ ਦੇ ਉੱਤੇ ਬਰਬਾਦ ਕਰ ਦਿੰਦੇ ਹਾਂ। ਤੇ ਜੋ ਗ੍ਰੰਥੀ ਸਿੰਘ ਤੁਹਾਡੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਕਾਮਨਾ ਕਰਦਾ, ਅਰਦਾਸ ਕਰਦਾ ਆ, ਤੇ ਉਸ ਦੀ ਆਪਾਂ ਇਸ ਤਰ੍ਹਾਂ ਦੇ ਨਾਲ ਜਿਹੜੀ ਉਹ ਬੇਕਦਰੀ ਕਰ ਰਹੇ ਹਾਂ। ਤੇ ਬੇਸਿਕਲੀ ਮੈਂ ਇਹੀ ਸੋਚਦਾ ਕਿ ਗ੍ਰੰਥੀ ਸਿੰਘ ਜਿਹੜਾ ਇਸ ਲਾਈਨ ਦੇ ਵਿੱਚ ਕਿਉਂ ਨਹੀਂ ਨਵੇਂ ਨੌਜਵਾਨ ਬਣ ਰਹੇ ਤੇ ਪਾਠੀ ਸਿੰਘਾਂ ਦੀ ਘਾਟ ਕਿਉਂ ਮਹਿਸੂਸ ਹੋ ਰਹੀ ਹੈ। ਉਹ ਕਾਰਨ ਇਹੀ ਹੈ ਕਿ ਉਹਨਾਂ ਨੂੰ ਬਣਦਾ ਹੋਇਆ ਸਤਿਕਾਰ ਨਹੀਂ ਮਿਲਦਾ। ਅਗਰ ਉਹਨਾਂ ਨੂੰ ਬਣਦਾ ਹੋਇਆ ਸਤਿਕਾਰ, ਕਿਉਂਕਿ ਕਿਸੇ ਵੀ ਕਿੱਤੇ ਦੇ ਵਿੱਚ ਆਪਾਂ ਜਦੋਂ ਕਿਸੇ ਨੂੰ ਸਤਿਕਾਰ ਦਿਆਂਗੇ ਤੇ ਲੋਕ ਉਸ ਪਾਸੇ ਵੱਲ ਜ਼ਰੂਰ ਮੂਵ ਕਰਦੇ ਆ। ਤੇ ਜਦੋਂ ਆਪਾਂ ਕਿਸੇ ਨੂੰ ਸਤਿਕਾਰ ਨਹੀਂ ਦਿੰਦੇ ਤਾਂ ਉਹ ਫਿਰ ਜਿਹੜਾ ਆ ਉਸ ਕਿੱਤੇ ਨੂੰ ਛੱਡ ਕੇ ਤਾਂ ਦੂਜੇ ਪਾਸੇ ਵੱਲ ਨੂੰ ਉਹ ਜਾਂਦਾ ਆ। ਤੇ ਬੇਨਤੀ ਹੈ, ਜ਼ਰੂਰ ਵੀਡੀਓ ਸੁਣਿਓ, ਸ਼ੇਅਰ ਕਰਿਓ ਤੇ ਜ਼ਰੂਰ ਗ੍ਰੰਥੀ ਸਿੰਘਾਂ ਦਾ ਜਿਹੜਾ ਸਤਿਕਾਰ ਜ਼ਰੂਰ ਕਰਿਆ ਕਰੋ। ਔਰ ਇੱਥੇ ਇਹ ਵੀ ਮੈਂ ਜ਼ਰੂਰ ਆਖਾਂਗਾ ਕਿ ਦੇਖੋ, ਜਿੱਥੇ ਗੁਰੂ ਘਰ ਦੇ ਗ੍ਰੰਥੀ ਸਿੰਘ ਜਾਂ ਵਜ਼ੀਰ ਨੇ ਜਿਹੜੇ, ਬਹੁਤ ਵੱਡੀ ਜਿਹੜੀ ਮੈਂ ਸਮਝਦਾ ਕਿ ਉਪਾਧੀ ਹੈ, ਪਦਵੀ ਹੈ, ਤੇ ਉੱਥੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਨੇ, ਉੱਚ ਸੰਸਥਾਵਾਂ ਜਿਹੜੀਆਂ, ਉਹਨਾਂ ਦਾ ਫਰਜ਼ ਬਣਦਾ ਆ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ ਹੈਗੇ ਨੇ, ਉਹਨਾਂ ਦੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ ਉਹ ਫ੍ਰੀ ਹੋਣੀ ਚਾਹੀਦੀ ਹੈ। ਉਹਨਾਂ ਦੀਆਂ ਬੱਚੀਆਂ ਦੀ ਜਿਹੜੀ ਸ਼ਾਦੀਆਂ ਨੇ, ਉਹਨਾਂ ਵਿੱਚ ਬਹੁਤ ਵਡਮੁੱਲਾ ਯੋਗਦਾਨ ਜਿਹੜਾ ਆ ਉਹ ਗੁਰੂ ਘਰ ਦੀਆਂ ਕਮੇਟੀਆਂ ਨੂੰ ਔਰ ਧਾਰਮਿਕ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਬੇਸਿਕਲੀ ਇਹੀ ਚੀਜ਼ਾਂ ਆ ਜਿਹੜੀਆਂ ਕਿ ਕਿਸੇ ਇਨਸਾਨ ਦਾ ਜਿਹੜਾ ਆ ਕਈ ਵਾਰੀ ਲੱਕ ਤੋੜ ਦਿੰਦੀਆਂ ਨੇ। ਇੱਕ ਵਿੱਦਿਆ, ਪੜ੍ਹਾਈ ਜਿਹੜੀ ਐਜੂਕੇਸ਼ਨ ਆ, ਤੇ ਨੰਬਰ 2 ਤੇ ਜਿਹੜੀ ਵਿਆਹ ਸ਼ਾਦੀਆਂ ਜਿਹੜੀਆਂ ਲੜਕੀਆਂ ਦੀਆਂ ਹੁੰਦੀਆਂ ਨੇ। ਕਿਉਂਕਿ ਜੇਕਰ ਇਹੀ ਜਿਹੜੀਆਂ ਸਹਿਯੋਗ ਆ ਉਹ ਸੰਸਥਾਵਾਂ ਗ੍ਰੰਥੀ ਸਿੰਘਾਂ ਦਾ ਕਰਨ, ਤਾਂ ਮੈਂ ਸੋਚਦਾ ਕਿ ਜਦੋਂ ਕਿਸੇ ਨੂੰ ਕੋਈ ਨਾ ਕੋਈ ਫੈਸਿਲਿਟੀ ਜਾਂ ਸਹੂਲਤਾਂ ਮਿਲਦੀਆਂ ਨੇ, ਉਹ ਜ਼ਰੂਰ ਉਸ ਪਾਸੇ ਵੱਲ ਆਉਂਦਾ ਆ। ਪਰ ਉਹ ਫੈਸਿਲਿਟੀਆਂ ਤੇ ਸਹੂਲਤਾਂ ਤੋਂ ਅੱਜ ਜਿਹੜੇ ਉਹ ਗ੍ਰੰਥੀ ਸਿੰਘ ਵਾਂਝੇ ਆ, ਜਿਹਦੇ ਕਰਕੇ ਕਿ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਆ ਜਾਂ ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਇਸ ਪਾਸੇ ਵੱਲ ਨਹੀਂ ਆ ਰਹੇ। ਤੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਸਾਨੂੰ ਗ੍ਰੰਥੀ ਸਿੰਘਾਂ ਦੀ ਜਿਹੜੀ ਆ ਉਹ ਸ਼ਾਰਟੇਜ ਨਜ਼ਰ ਆਉਂਦੀ ਹੈ, ਘਟ ਗਏ ਨੇ ਗ੍ਰੰਥੀ ਸਿੰਘ, ਓਨੇ ਨਹੀਂ ਹੈਗੇ। ਇਹ ਜੋ ਮੈਂ ਸੋਚਦਾ, ਕਿਉਂਕਿ ਪਿਛਲੇ ਦਿਨੀਂ ਅਖਬਾਰਾਂ ਦੇ ਵਿੱਚ ਵੀ ਇਹੋ ਜਿਹੀਆਂ ਨਿਊਜ਼ ਆਈਆਂ, ਜਿਹਦੇ ਵਿੱਚ ਕਿ ਦੇਖਿਆ ਕਿ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨੇ ਸੀ, ਪਰ ਗੁਰੂ ਘਰ ਦੇ ਜਿਹੜੇ ਵਜ਼ੀਰ ਆ, ਗ੍ਰੰਥੀ ਸਿੰਘ ਆ, ਪਾਠੀ ਸਿੰਘ ਆ, ਉਹ ਨਹੀਂ ਸਾਨੂੰ ਮਿਲੇ, ਜਿਹਦੇ ਕਰਕੇ ਕਿ ਉਹਨਾਂ ਨੂੰ ਉਹ ਡੇਟਾਂ ਅੱਗੇ ਕਰਨੀਆਂ ਪਈਆਂ। ਕਹਿਣ ਦਾ ਭਾਵ ਇਹੀ ਹੈ ਕਿ ਸਾਡਾ ਫਰਜ਼ ਬਣਦਾ ਅੱਜ ਕਿ ਅਸੀਂ ਇਹਨਾਂ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਗੁਰੂ ਘਰ ਦੇ ਵਜ਼ੀਰਾਂ ਨੂੰ ਸੰਭਾਲੀਏ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ, ਪਾਠੀ ਸਿੰਘਾਂ ਦਾ ਸਤਿਕਾਰ ਜਿਹੜਾ ਆ ਉਹ ਵੱਧ ਤੋਂ ਵੱਧ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।